ਦੈਨਿਕ ਸੁਵੇਰਾ ਟੀਵੀ ਦੇਖ ਰਹਾ ਹੈ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਨਵੀਨ ਕੁਮਾਰ ਇਸ ਸਮੇਂ ਦੀ ਵੱਡੀ ਖਬਰ ਪੀਐਮ ਮੋਦੀ ਦੇ ਵੱਲੋਂ ਆਰਐਸਐਸ ਦੇ ਉੱਪਰ ਲੱਗਾ ਇੱਕ ਬਹੁਤ ਵੱਡਾ ਬੈਨ ਹਟਾ ਦਿੱਤਾ ਗਿਆ ਦਰਸਲ ਉਹ ਬੈਨ ਕਾਂਗਰਸ ਸਰਕਾਰ ਦੇ ਵੱਲੋਂ ਲਗਾਇਆ ਗਿਆ ਸੀ ਔਰ ਉਸ ਬੈਨ ਨੂੰ ਹੁਣ ਮੋਦੀ ਸਰਕਾਰ ਦੇ ਵੱਲੋਂ ਹਟਾ ਦਿੱਤਾ ਗਿਆ ਜਿਸ ਨੂੰ ਲੈ ਕੇ ਹੁਣ ਕਾਂਗਰਸ ਦੇ ਕੁਝ ਲੀਡਰ ਭੜਕਦੇ ਵੀ ਨਜ਼ਰ ਆ ਰਹੇ ਨੇ ਸੋ ਦਰਸਲ ਤੁਹਾਨੂੰ ਦੱਸ ਦਿਆਂ ਕਿ ਇਹ ਬੈਨ ਕਦੋਂ ਲਗਾਇਆ ਗਿਆ ਸੀ ਇਹ ਬੈਨ ਹੁਣ ਦੇ ਸਮੇਂ 'ਚ ਨਹੀਂ ਲਗਾਇਆ ਗਿਆ ਇਹ ਬੈਨ ਕਈ ਦਹਾਕੇ ਪਹਿਲਾਂ ਲਗਾਇਆ ਗਿਆ ਸੀ ਜਿਸ ਬੈਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਕੋਈ ਵੀ ਸਰਕਾਰੀ ਕਰਮਚਾਰੀ ਆਰਐਸਐਸ ਦੇ ਯਾਨੀ ਕਿ ਜਿਹੜਾ ਰਾਸ਼ਟਰੀ ਸਵੈਮ ਸੇਵਕ ਸੰਘ ਹੈ ਉਸਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋ ਸਕੇਗਾ 1966 ਦੇ ਵਿੱਚ ਇਸ ਬੈਨ ਨੂੰ ਲਗਾਇਆ ਗਿਆ ਸੀ ਔਰ ਇਸ ਬੈਨ ਦੇ ਵਿੱਚ ਕੀ ਕੁਛ ਰਿਹਾ ਸੀ ਉਸ ਸਮੇਂ ਜਿਸ ਨੂੰ ਲੈ ਕੇ ਅੱਜ ਪੂਰਾ ਵਿਵਾਦ ਜਿਹੜਾ ਹੈ ਉਹ ਸਾਹਮਣੇ ਆ ਰਿਹਾ ਹੈ ਦਰਸਲ ਕੇਂਦਰ ਸਰਕਾਰ ਨੇ 1966 1970 ਤੇ 1980 ਜਾਣ ਕੇ ਜੇਸ ਟਾਈਮ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ ਦੇ ਤਤਕਾਲੀ ਸਰਕਾਰ ਨੇ ਕਰਮਚਾਰੀਆਂ ਦੇ ਉਤੇ ਆਰਐਸਐਸ ਦੀ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਦੇ ਉਤੇ ਬੈਨ ਲਗਾ ਦਿੱਤਾ ਸੀ ਹੁਣ ਸਰਕਾਰ ਨੇ ਇਹਨਾਂ ਆਦੇਸ਼ਾਂ ਦੇ ਵਿੱਚ ਸੋਸ਼ੋਧਨ ਕਰ ਦਿੱਤਾ ਜਣ ਕੇ ਮੋਦੀ ਸਰਕਾਰ ਦੇ ਵੱਲੋਂ ਇਹਦੇ ਵਿੱਚ ਸੋਸ਼ੋਧਨ ਕੀਤਾ ਗਿਆ ਜਿਸ ਦੇ ਵਿੱਚ ਸਰਕਾਰੀ ਕਰਮਚਾਰੀ ਜਿਹੜੇ ਨੇ ਉਹ ਆਰਐਸਐਸ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਸਕਣਗੇ ਕੇਂਦਰ ਸਰਕਾਰ ਨੇ ਰਾਸ਼ਟਰੀ ਸਵੈਮ ਸੇਵਕ ਸੰਗ ਜਣ ਕੇ ਆਰਐਸਐਸ ਦੇ ਨਾਮ ਤੋਂ ਜਿਸ ਨੂੰ ਅਸੀਂ ਜਾਣਦੇ ਹਾਂ ਉਹਦੇ ਉੱਪਰ 58 ਸਾਲ ਪਹਿਲਾਂ ਲੱਗਾ ਬੈਨ ਹਟਾ ਦਿੱਤਾ ਹੈ ਹੁਣ ਸਰਕਾਰੀ ਕਰਮਚਾਰੀ ਜਿਹੜੇ ਨੇ ਆਰਐਸਐਸ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਸਕਣਗੇ ਇਹ ਦਾਵਾ ਕਾਂਗਰਸ ਨੇ ਕੀਤਾ ਹੈ ਕਿ ਇਸ ਦੇ ਬਾਅਦ ਇਹ ਜਾਣਕਾਰੀ ਭਾਜਪਾ ਆਈਟੀ ਸੈੱਲ ਦੇ ਪ੍ਰਮੁੱਖ ਅਮਿਤ ਮਾਲਬੀਆ ਨੇ ਐਕਸ ਦੇ ਉੱਪਰ ਸਾਂਝੀ ਕੀਤੀ ਕਾਂਗਰਸ ਦੇ ਇਸ ਫੈਸਲੇ ਦਾ ਕਾਂਗਰਸ ਨੇ ਪਰਜੋਰ ਵਿਰੋਧ ਕੀਤਾ ਹੈ ਸਰਕਾਰ ਦੇ ਇਸ ਫੈਸਲੇ ਦਾ ਮਾਫ ਕਰਨਾ ਸਰਕਾਰ ਦੇ ਮੋਦੀ ਸਰਕਾਰ ਦੇ ਇਸ ਫੈਸਲੇ ਦਾ ਕਾਂਗਰਸ ਸਰਕਾਰ ਨੇ ਪਰਜੋਰ ਵਿਰੋਧ ਕੀਤਾ ਹੈ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ جاری ਇੱਕ ਸਰਕਾਰੀ ਆਦੇਸ਼ ਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਕਾਂਗਰਸ ਮहासਚੇਵ ਜੈਰਾਮ ਰਵੇਸ਼ ਨੇ ਦਾਵਾ ਕੀਤਾ ਸੀ ਜਿਸ ਦੇ ਵਿੱਚ ਕਿ ਰਾਸ਼ਟਰੀ ਸਵੈਮ ਸੇਵਕ ਸੰਘ ਦੀਆਂ ਗਤੀਵਿਧੀਆਂ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ ਭਾਗੀਦਾਰੀ ਦੇ ਉੱਤੇ ਪਰਬੰਧ ਜਿਹੜਾ ਹੈ ਉਹ ਹਟਾ ਦਿੱਤਾ ਗਿਆ ਉਹਨਾਂ ਨੇ ਸੋਸ਼ਲ ਮੀਡੀਆ ਐਕਸੈਸ ਉੱਤੇ ਕਿਹਾ ਕਿ ਫਰਵਰੀ 1948 ਦੇ ਵਿੱਚ ਗਾਂਧੀ ਜੀ ਦੀ ਹੱਤਿਆ ਤੋਂ ਬਾਅਦ ਸਰਦਾਰ ਪਟੇਲ ਨੇ ਆਰਐਸਐਸ ਦੇ ਉੱਤੇ ਪ੍ਰਬੰਧ ਜਿਹੜਾ ਸੀ ਪਤਿਬੰਧ ਲਗਾ ਦਿੱਤਾ ਸੀ ਬੈਨ ਲਗਾ ਦਿੱਤਾ ਸੀ ਇਸ ਤੋਂ ਬਾਅਦ ਇੱਕ ਚੰਗੇ ਆਚਰਣ ਤੇ ਆਸ਼ਵਾਸਨ ਦੇ ਉੱਤੇ પ્રતિਬੰਧ ਜਿਹੜਾ ਉਹ ਹਟਾ ਦਿੱਤਾ ਗਿਆ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਬੈਨ ਲੱਗਾ ਹੋਇਆ ਸੀ ਉਹਨਾਂ ਨੇ ਅੱਗੇ ਲਿਖਿਆ ਕਿ 1966 ਦੇ ਵਿੱਚ ਆਰਐਸਐਸ ਦੀਆਂ ਗਤੀਵਿਧੀਆਂ ਦੇ ਵਿੱਚ ਭਾਗ ਲੈਣ ਵਾਲੇ ਸਰਕਾਰੀ ਕਰਮਚਾਰੀਆਂ ਦੇ ਉੱਤੇ ਜਿਹੜਾ ਲੱਗਾ ਬੈਨ ਬੈਨ ਲੱਗਾ ਹੋਇਆ ਸੀ ਤੇ ਇਹ ਸਹੀ ਨਿਰਣੈ ਸੀ ਇਹ 1966 ਦੇ ਵਿੱਚ ਲੱਗੇ ਹੋਏ ਬੈਨ ਨੂੰ ਹੁਣ ਹਟਾ ਦਿੱਤਾ ਗਿਆ ਇਸ ਕਰਕੇ ਮੋਦੀ ਸਰਕਾਰ ਦੇ ਉੱਤੇ ਹੁਣ ਜਿਹੜੇ ਕਾਂਗਰਸੀ ਨੇ ਉਹਨਾਂ ਦੇ ਵੱਲੋਂ ਨਿਸ਼ਾਨਾ ਕੱਸਿਆ ਜਾ ਰਿਹਾ ਹੈ ਔਰ ਲਗਾਤਾਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਬੈਨ ਨਹੀਂ ਹਟਾਇਆ ਜਾਣਾ ਚਾਹੀਦਾ ਸੀ ਦਰਸਲ ਕੇਂਦਰ ਸਰਕਾਰ ਨੇ 1966 1970 ਤੇ 1980 ਦੇ ਵਿੱਚ ਤਤਕਾਲੀ ਸਰਕਾਰਾਂ ਦੇ ਸਰਕਾਰੀ ਕਰਮਚਾਰੀਆਂ ਦੇ ਆਰਐਸਐਸ ਦੀਆਂ ਗਤਿਵਿਧੀਆਂ ਦੇ ਵਿੱਚ ਹਿੱਸਾ ਲੈਣ ਦੇ ਉੱਤੇ ਨਿਰੋਲ ਪ੍ਰਤਬੰਧ ਲਗਾ ਦਿੱਤਾ ਸੀ ਬੈਨ ਲਗਾ ਦਿੱਤਾ ਸੀ ਜਿਸ ਦੇ ਵਿੱਚ ਆਰਐਸਐਸ ਦੇ ਬਹੁਤ ਸਾਰੇ ਐਸੇ ਪ੍ਰੋਗਰਾਮ ਹੁੰਦੇ ਸੀ ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਉਸ ਟਾਈਮ ਦੇ ਵਿੱਚ ਫਿਰ ਸਰਕਾਰ ਕਿਸੇ ਵੀ ਸਰਕਾਰੀ ਮੁਲਾਜ਼ਮ ਨੂੰ ਉਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਨਹੀਂ ਹੁੰਦੀ ਸੀ ਜਿਹੜਾ ਕਿ ਬੈਨ ਪਿਛਲੇ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਸੀ ਔਰ ਉਸ ਬੈਨ ਦੇ ਉੱਤੇ ਹੁਣ ਮੋਦੀ ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਜਿਸ ਫੈਸਲੇ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਹੁਣ ਕੋਈ ਵੀ ਸਰਕਾਰੀ ਕਰਮਚਾਰੀ ਜਿਹੜਾ ਹੈ ਉਹ ਸਿੱਧੇ ਤੌਰ ਦੇ ਉੱਤੇ ਆਰਐਸਐਸ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਸਕਦਾ ਹੈ ਸ਼ਮੂਲੀਅਤ ਕਰ ਸਕਦਾ ਹੈ ਕਿਉਂਕਿ ਸਰਕਾਰ ਦੇ ਵੱਲੋਂ ਹੀ 1960 ਦੇ ਵਿੱਚ ਉਸ ਸਮੇਂ ਦੀ ਮੌਜੂਦਾ ਸਰਕਾਰ ਜਿਹੜੀ ਸੀ ਕਾਂਗਰਸ ਸਰਕਾਰ ਦੇ ਵੱਲੋਂ ਲਗਾਇਆ ਹੋਇਆ ਜਿਹੜਾ ਬੈਨ ਸੀ ਉਹ ਇਸ ਸਮੇਂ ਦੀ ਜਾਨਕਿ 2024 ਦੇ ਵਿੱਚ ਮੋਦੀ ਸਰਕਾਰ ਹੈ ਮੋਦੀ ਸਰਕਾਰ ਦੇ ਵੱਲੋਂ ਹੀ ਉਸ ਬੈਨ ਨੂੰ ਹਟਾ ਦਿੱਤਾ ਗਿਆ ਇਸ ਬੈਨ ਦੇ ਹਟਣ ਦੇ ਨਾਲ ਹੁਣ ਕਾਂਗਰਸ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਵੱਲੋਂ ਭਾਜਪਾ ਸਰਕਾਰ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਬੈਨ ਨਹੀਂ ਹਟਾਇਆ ਜਾਣਾ ਚਾਹੀਦਾ ਸੀ ਇਸ ਬੈਨ ਦੀ ਬੜੀ ਜ਼ਰੂਰਤ ਸੀ ਇਸ ਬੈਨ ਨੂੰ ਉਸ ਸਮੇਂ ਦੀ ਸਰਕਾਰ ਨੇ ਇਸੀ ਕਰਕੇ ਲਗਾਇਆ ਸੀ ਕਿਉਂਕਿ ਇਸ ਬੈਨ ਦੀ ਉਸ ਸਮੇ ਲੋੜ ਸੀ ਔਰ ਲੋੜ ਦੇ ਮੁਤਾਬਕ ਲੱਗੇ ਹੋਏ ਬੈਨ ਨੂੰ ਮੋਦੀ ਸਰਕਾਰ ਦੇ ਵੱਲੋਂ ਜਦੋਂ ਹਟਾਇਆ ਗਿਆ ਤੇ ਉਸ ਦਾ ਹੁਣ ਵਿਰੋਧ ਹੈ ਉਹ ਲਗਾਤਾਰ ਵਾਧਾ ਨਜ਼ਰ ਆ ਰਿਹਾ ਹੈ ਵਿਰੋਧ ਕੀਤਾ ਜਾ ਰਿਹਾ ਹੈ ਕਾਂਗਰਸ ਪਾਰਟੀ ਦੇ ਵੱਲੋਂ ਕਿਉਂਕਿ ਉਸ ਸਮੇ ਦੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਵੱਲੋਂ ਇਸ ਬੈਨ ਨੂੰ ਲਗਾਇਆ ਗਿਆ ਸੀ ਔਰ ਇਸ ਬੈਨ ਦੇ ਲੱਗਣ ਦੇ ਨਾਲ ਆਰਐਸਐਸ ਜਾਨੀ ਕਿ ਜਿਹੜਾ ਰਾਸ਼ਟਰੀ ਸਵੈਮ ਸੇਵਕ ਸੰਗਠਨ ਜਿਸ ਨੂੰ ਇੱਕ ਪਿੱਲਰ ਮੰਨਿਆ ਜਾਂਦਾ ਹੈ ਭਾਜਪਾ ਦਾ ਜਿਸ ਦੇ ਵੱਲੋਂ ਗਰਾਉਂਡ ਲੈਵਲ ਦੇ ਉੱਪਰ ਜਾ ਕੇ ਭਾਜਪਾ ਦੇ ਲਈ ਕੰਮ ਕੀਤਾ ਜਾਂਦਾ ਸੋ ਉਸ ਦੇ ਉੱਪਰ ਲੱਗਾ ਹੋਇਆ ਬੈਨ ਮੋਦੀ ਸਰਕਾਰ ਦੇ ਵੱਲੋਂ ਹਟਾ ਦਿੱਤਾ ਗਿਆ ਜਿਸ ਨੂੰ ਲੈ ਕੇ ਹੁਣ ਕਾਂਗਰਸੀ ਗੁੱਸੇ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ ਕਾਂਗਰਸ ਪਾਰਟੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਟਵੀਟ ਕੀਤੇ ਜਾ ਰਹੇ ਨੇ ਕਾਂਗਰਸ ਪਾਰਟੀ ਦੇ ਵੱਖ-ਵੱਖ ਜਿਹੜੇ ਕਾਰਜਕਰਤਾ ਨੇ ਉਹਨਾਂ ਦੇ ਵੱਲੋਂ ਇਸ ਦੇ ਉੱਪਰ ਉਂਗਲ ਚੱਕੀ ਜਾ ਰਹੀ ਹੈ ਕਿ ਇਹ ਗਲਤ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ ਔਰ ਇਸ ਦੇ ਉੱਪਰ ਹੁਣ ਸਪਸ਼ਟੀਕਰਨ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ ਹੈ ਕਿ ਇਸ ਬੈਨ ਨੂੰ ਹਟਾਉਣ ਦੀ ਕੀ ਲੋੜ ਸੀ ਇਸ ਬੈਨ ਨੂੰ ਨਹੀਂ ਹਟਾਇਆ ਜਾਣਾ ਚਾਹੀਦਾ ਸੀ ਇਹ ਬੈਨ ਜਿਹੜਾ ਲੱਗਾ ਸੀ ਉਹ ਬਿਲਕੁਲ ਸਹੀ ਸੀ ਔਰ ਇਸ ਕਰਕੇ ਇਸ ਬੈਨ ਨੂੰ ਬੈਨ ਦੇ ਉੱਪਰ ਜੋ ਮੋਦੀ ਸਰਕਾਰ ਦਾ ਫੈਸਲਾ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੋ ਬਹੁਤ ਸਾਰੇ ਐਸੇ ਫੈਸਲੇ ਹੁੰਦੇ ਨੇ ਸਰਕਾਰ ਦੇ ਵੱਲੋਂ ਜਿਹੜੇ ਲਏ ਜਾਂਦੇ ਨੇ ਮੌਜੂਦਾ ਸਰਕਾਰਾਂ ਦੇ ਵੱਲੋਂ ਜਦੋਂ ਉਸ ਟਾਈਮ ਕਾਂਗਰਸ ਪਾਰਟੀ ਦੇ ਵੱਲੋਂ ਇਸ ਬੈਨ ਦੇ ਉੱਤੇ ਫੈਸਲਾ ਲਿਆ ਗਿਆ ਸੀ ਉਦੋਂ ਉਸ ਨੂੰ ਉਸ ਸਮੇਂ ਦੇ ਹਿਸਾਬ ਦੇ ਨਾਲ ਸਹੀ ਮੰਨਿਆ ਜਾ ਰਿਹਾ ਸੀ ਪਰ ਅੱਜ ਦੇ ਸਮੇਂ ਦੇ ਉੱਤੇ ਜਦੋਂ ਮੋਦੀ ਸਰਕਾਰ ਦੇ ਵੱਲੋਂ ਇਸ ਬੈਨ ਨੂੰ ਹਟਾਇਆ ਗਿਆ ਤੇ ਹੁਣ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਸਮੇਂ ਦੀ ਜਿਹੜੀ ਮੰਗ ਹੈ ਉਸ ਦੇ ਮੁਤਾਬਕ ਇਸ ਬੈਨ ਨੂੰ ਹਟਾਇਆ ਜਾਣਾ ਚਾਹੀਦਾ ਸੀ ਔਰ ਇਸ ਬੈਨ ਨੂੰ ਸਰਕਾਰ ਦੇ ਵੱਲੋਂ ਹਟਾ ਦਿੱਤਾ ਗਿਆ ਜਿਸ ਬੈਨ ਦੇ ਹਟਾਏ ਜਾਣ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਜਿਹੜਾ ਗੁੱਸਾ ਹੈ ਉਹ ਮੋਦੀ ਸਰਕਾਰ ਦੇ ਉੱਤੇ ਔਰ ਭਾਜਪਾ ਦੇ ਉੱਤੇ ਕੱਢਿਆ ਜਾ ਰਿਹਾ ਕਿ ਇਸ ਬੈਨ ਨੂੰ ਨਹੀਂ ਹਟਾਇਆ ਜਾਣਾ ਚਾਹੀਦਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप